ਫੜੇ ਮਾਰੇ ਉਹਦੇ ਕਾਪੇ ਚੱਕੀ ਫਿਰਦੇ ਹੈ ਸ਼ਰੇਆਮ ਹੀ ਬਾਈ ਹਨਾ, ਪੂਰਾ ਪਰ ਜਵਾਕ ਸ਼ਰੇਆਮ ਕਾਪੇ ਚੱਕੀ ਫਿਰਦੇ, ਦੇਖ ਲੈ ਭੈਣ ਆ ਕੋਈ ਨਿਬੜ ਗਏ। ਅੱਡੇ 'ਚ ਉਹਦੇ ਸਿਰ 'ਚ ਮਾਰ ਗਏ ਬਾਈ ਦੇ, ਉਹਦੇ ਸਿਰ 'ਚ ਮਾਰ ਗਏ। ਕਿੱਧਰ ਗਏ, ਕਿੱਧਰ ਗਏ? ਕਾਪਾ ਚੱਕੀ ਫਿਰਦੇ ਸੀ, ਵੱਧ ਗਿਆ ਬੰਦਾ ਲੱਭਦੇ ਫਿਰਦੇ ਆ। ਆ ਗਏ ਇਹਦੇ ਬਾਹਾਂ ਮਾਰ ਕੇ ਜਵਾਕ ਦੀ। ਭਾਜਾ ਭਾਜਾ ੜੀ ਭਾਜਾ, ਲੜਾਈ ਚੋਂ ਪਾਸੇ ਹੋ ਜਾਈਦਾ ਹੁੰਦਾ। ਨਿਕਲਿਆ ਨਿਕਲਿਆ। ਕੀ ਰੌਲਾ ਸੀ ਤੁਹਾਡਾ? ਅੱਛਾ,
ਇਹਨੂੰ ਕੁੱਤੀ ਨੂੰ ਵੱਢਣਾ ਹੀ ਮੈਂ ਗੱਲ ਕਰ ਬਚ ਗਿਆ ਏ।
ਉਹ ਜਾ ਯਾਰ, ਬੰਦੇ ਵਾਲੇ ਤੂੰ ਕੱਲਾ ਹੀ ਬੰਦੇ ਲਿਆਈ ਦੇ ਹੁੰਦੇ ਨਾਲ ਇਹ ਜਿਹੇ ਕੰਮਾਂ 'ਚ, ਤੂੰ ਤਾਂ ਕੱਲੇ ਹੀ ਪਟਕਾ ਫਿਰਦਾ।
ਇਹਨਾਂ ਦਾ ਕੁੜੀ ਨੂੰ ਵੱਢੂ ਮੈਂ ਜਾ ਕੇ, ਜਾਊਗੀ ਤਾਂ ਘਰੇ ਹੀ ਇਹ।
ਅੱਛਾ, ਇੱਥੇ ਸੀ ਕੁੜੀ। ਉਹ ਜਾ ਯਾਰ,
ਹਾਂ, ਇੱਥੇ ਸੀਗੀ, ਤਾਂ ਹੀ ਮੈਂ ਅੱਜ ਮੌਕੇ ਤੇ ਹੀ ਆਇਆ ਸੀਗਾ।
ਠੀਕ ਆ।
ਮੈਂ ਕੰਮ ਤੇ ਲੱਗਾ ਸੀ, ਕੰਮ ਤੋਂ ਮੈਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਕੋਟਕਪੂਰਾ ਸ਼ਹਿਰ ਦਾ ਇਹ ਵੀਡੀਓ ਹੈ ਜਿੱਥੇ ਮੁੰਡਿਆਂ ਦੇ ਵਿਚਾਲੇ ਲੜਾਈ ਹੋ ਜਾਂਦੀ ਹੈ, ਤੇਜ਼ ਧਾਰ ਹਥਿਆਰਾਂ ਦੇ ਨਾਲ ਲੜਾਈ ਹੁੰਦੀ ਹੈ ਪਰ ਬਚਤ ਰਹਿ ਜਾਂਦੀ ਹੈ। ਉੱਥੇ ਖੜੇ ਲੋਕ ਇਹਨਾਂ ਨੂੰ ਛੁਡਾ ਦਿੰਦੇ ਨੇ। ਹਾਲਾਂਕਿ ਫਿਰ ਵੀ ਕੁਝ ਮੁੰਡਿਆਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ। ਜੇਕਰ ਲੋਕ ਉੱਥੇ ਨਾ ਹੁੰਦੇ ਤਾਂ ਹੋ ਸਕਦਾ ਸੀ ਕੋਈ ਜਾਨੀ ਨੁਕਸਾਨ ਵੀ ਹੋ ਜਾਂਦਾ। ਇਹ ਲੜਾਈਆਂ ਝਗੜੇ ਗਲਤ ਹਨ, ਪਰ ਕਈ ਵਾਰ ਅੱਕਿਆ ਬੰਦਾ ਅਜਿਹਾ ਕਦਮ ਚੁੱਕਦਾ ਹੈ। ਤੁਹਾਨੂੰ ਦੱਸ ਦਈਏ ਕਿ ਮਸਲਾ ਇਹ ਸੀ ਕਿ ਇਹ ਮੁੰਡੇ ਦਾ ਕਹਿਣਾ ਹੈ ਕਿ ਮੇਰੀ ਭੈਣ ਨੂੰ ਕੁਝ ਮੁੰਡੇ ਛੇੜ ਰਹੇ ਸਨ। ਹਾਲਾਂਕਿ ਦੂਸਰੀ ਵਾਰ ਇਹ ਕਹਿੰਦਾ ਹੈ ਕਿ ਕੋਈ ਨਹੀਂ, ਉਹ ਘਰੇ ਤਾਂ ਜਾਊਗੀ, ਮੈਂ ਉਹਨੂੰ ਵੀ ਵੱਢੂੰਗਾ। ਜਿੱਥੋਂ ਪਤਾ ਲੱਗਦਾ ਹੈ ਕਿ ਹੋ ਸਕਦਾ ਉਸ ਕੁੜੀ ਦਾ ਰਿਲੇਸ਼ਨ ਹੋਵੇ ਉਹਨਾਂ ਦੇ ਵਿੱਚੋਂ ਕਿਸੇ ਮੁੰਡੇ ਦੇ ਨਾਲ। ਇਸ ਕਰਕੇ ਇਹ ਖੁੰਦਕ ਦੇ ਵਿੱਚ ਆਪਣੇ ਪਿੰਡੋਂ ਉਹਨਾਂ ਨੂੰ ਕੁੱਟਣ ਦੇ ਲਈ ਹੀ ਆਇਆ ਸੀ। ਪਰ ਦੇਖਣ ਦੇ ਵਿੱਚ ਭਾਵੇਂ ਇਸ ਮੁੰਡੇ ਦੀ ਉਮਰ ਬਹੁਤ ਥੋੜ੍ਹੀ ਹੈ, ਪਰ ਇਸ ਦੇ ਵਿੱਚ ਅਣਖ ਬਹੁਤ ਵੱਡੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੁੰਡੇ ਨੇ ਸ਼ਰੇਆਮ ਇਕੱਲਾ ਆ ਕੇ ਉਹਨਾਂ ਨੂੰ ਵੰਗਾਰਿਆ ਹੈ ਤੇ ਉਹਨਾਂ ਦੇ ਨਾਲ ਲੜਿਆ ਹੈ। ਉੱਥੇ ਹੀ ਆਪਣੀ ਭੈਣ ਦੀ ਇਸਨੇ ਸਪੋਰਟ ਨਹੀਂ ਕੀਤੀ, ਸਗੋਂ ਉਹਨੂੰ ਵੀ ਕਿਹਾ ਕਿ ਤੂੰ ਘਰੇ ਆ, ਮੈਂ ਤੇਰੇ ਨਾਲ ਵੀ ਕਰਦਾ ਏ ਗੱਲ। ਤਾਂ ਦੋਸਤੋ, ਇਹ ਵੀਡੀਓ ਤੁਸੀਂ ਦੇਖੋ, ਤੁਹਾਨੂੰ ਮਸਲਾ ਪੂਰਾ ਸਮਝ ਆਊਗਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ। ਇਸ ਮੁੰਡੇ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ ਦੇਖੋ ਤੁਸੀਂ ਹੁਣ ਇਹ ਵੀਡੀਓ।
ਹੰਗਾਮਾ ਹੋਇਆ ਕੋਟਕਪੂਰੇ ਚੌਂਕ ਦੇ ਵਿੱਚ। ਰੁਕ ਜਾ। ਲਫੜੇ ਮਾਰੇ ਉਹਦੇ ਕਾਪੇ ਚੱਕੀ ਫਿਰਦੇ ਹੈ ਸ਼ਰੇਆਮ ਹੀ ਬਾਈ ਹਨਾ, ਪੂਰਾ ਪਰ ਜਵਾਕ ਸ਼ਰੇਆਮ ਕਾਪੇ ਚੱਕੀ ਫਿਰਦੇ, ਦੇਖ ਲੈ ਭੈਣ ਆ ਕੋਈ ਹੈ ਕੁੱਟ ਕੇ ਵਾਵਾ ਉਹਨੂੰ ਕੀ ਕਰੂ ਬੰਦਾ ਹਨਾ ਬਾਈ। ਹੰਗਾਮਾ ਹੋਵੇ ਕੋਟਕਪੂਰੇ ਚੌਂਕ ਦੇ ਵਿੱਚ, ਸ਼ਰੇਆਮ ਕਾਪੇ ਹੈ। ਕਿਹੜੀ ਬੱਸ? ਰੁਕ ਜਾ 2 ਮਿੰਟ, ਸ਼ਰੇਆਮ ਹੀ ਚੱਕੀ ਫਿਰਦੇ ਆ। ਬਸ ਨਿਬੜ ਗਿਆ, ਨਿਬੜ ਗਿਆ। ਅੱਡੇ 'ਚ ਉਹਦੇ ਸਿਰ 'ਚ ਮਾਰ ਗਏ ਬਾਈ ਦੇ, ਉਹਦੇ ਸਿਰ 'ਚ ਮਾਰ ਗਏ। ਕਿੱਧਰ ਗਏ, ਕਿੱਧਰ ਗਏ? ਕਾਪਾ ਚੱਕੀ ਫਿਰਦੇ ਸੀ। ਚੱਲ ਵੱਢਣਾ ਉਹ ਕਹਿੰਦਾ। ਲੜਾਈ ਹੋ ਗਈ ਬਾਈ ਕੋਟਕਪੂਰੇ ਚੌਂਕ 'ਚ, ਕਾਪੇ ਵੱਜੇ ਭੈਣੇ। ਕਮਾਲ ਦੀ ਗੱਲ ਆ, ਉਹੀ ਲੜੀ ਜਾਂਦੇ ਆ ਹਨਾ ਬਈ। ਅਸੀਂ ਤਾਂ ਚੜ ਗਏ ਬਸ, ਵੱਧ ਗਿਆ ਬੰਦਾ ਲੱਭਦੇ ਫਿਰਦੇ ਆ। ਆ ਗਏ ਇਹਦੇ ਬਾਹਾਂ ਮਾਰ ਕੇ ਜਵਾਕ ਦੀ। ਭਾਜਾ ਭਾਜਾ ੜੀ ਭਾਜਾ, ਲੜਾਈ ਚੋਂ ਪਾਸੇ ਹੋ ਜਾਈਦਾ ਹੁੰਦਾ। ਨਿਕਲਿਆ ਨਿਕਲਿਆ। ਕੀ ਰੌਲਾ ਸੀ ਤੁਹਾਡਾ? ਰੌਲਾ ਕੀ ਪਿਆ ਸੀ ਤੁਹਾਡਾ?
ਉਹ ਯਾਰ, ਮੇਰੀ ਭੈਣ ਨੂੰ ਛੇੜਦਾ ਸੀ।
ਅੱਛਾ।
ਇਹਨੂੰ ਕੁੱਤੀ ਨੂੰ ਵੱਢਣਾ ਸੀ, ਮੈਂ ਗੱਲ ਕਰ ਬਚ ਗਿਆ ਸੀ।
ਉਹ ਜਾ ਯਾਰ, ਬੰਦੇ ਵਾਲੇ ਤੂੰ ਕੱਲਾ ਹੀ ਬੰਦੇ ਲਿਆਈ ਦੇ ਹੁੰਦੇ ਨਾਲ ਇਹ ਜਿਹੇ ਕੰਮਾਂ 'ਚ। ਤੂੰ ਤਾਂ ਕੱਲਾ ਹੀ ਪਟਕਾ ਫਿਰਦਾ, ਤੇਰੇ ਮਰੀ ਜਾਂਦੇ ਉਹ ਤਾੜ ਤਾੜ।
ਮਾਰ ਦੇਣਗੇ ਤੈਨੂੰ।
ਉਹੀ ਤਾਂ ਗੱਲ ਆ, ਤੂੰ ਪਾਸੇ ਹੋ ਜਾ, ਤੂੰ ਕੱਲਾ ਹੀ ਕਰਦਾ ਉੱਥੇ।
ਪਹਿਲਾਂ ਤਾਂ ਕੁੜੀ ਨੂੰ ਵੱਢੂ ਮੈਂ ਜਾ ਕੇ, ਜਾਊਗੀ ਤਾਂ ਘਰੇ ਹੀ ਇਹ।
ਅੱਛਾ, ਇੱਥੇ ਸੀ ਕੁੜੀ? ਉਹ ਜਾ ਯਾਰ।
ਹਾਂ, ਇੱਥੇ ਹੀ ਸੀਗੀ, ਤਾਂ ਹੀ ਮੈਂ ਅੱਜ ਮੌਕੇ ਤੇ ਹੀ ਆਇਆ ਸੀਗਾ।
ਠੀਕ ਆ,
ਮੈਂ ਕੰਮ ਤੇ ਲੱਗਾ ਸੀ, ਕੰਮ ਤੋਂ ਮੈਂ ਹਟ ਕੇ ਆਇਆ।
ਠੀਕ ਆ, ਠੀਕ ਆ।
ਹਾਂ।
ਬਾਹਲਾ ਵੱਧ ਗਿਆ ਕਈ ਕੰਮ ਆਪਦੇ ਜਵਾਕਾਂ ਨੂੰ, ਤੂੰ ਲੋੜ ਹੀ ਨਹੀਂ ਮੜੀਰ ਨਾਲ ਲੜਨ ਦੀ। ਤੇ ਮੜੀਰ ਦਾ ਕੀ, ਉਹ ਐਡਾ ਚੱਕੀ ਫਿਰਦਾ ਜਾਓ ਕਿਹਦਾ ਸੀ? ਅੱਛਾ
ਉਹ ਯਾਰ, ਉਹ ਸੀਗੇ ਜਣੇ ਜ਼ਿਆਦੇ, ਮੈਂ ਹੀ ਇਕੱਲਾ।
ਹਾਂ, ਕੱਲਾ ਹੀ ਤੂੰ ਚੱਕਰਾ ਪੈ ਗਿਆ।
ਪਰ ਗੱਲ ਕਰ, ਉਹਦੇ ਵੱਜੀ ਦਾ ਬੜੇ ਟਿਕਾਣੇ ਤੇ ਇੱਕ ਹੀ ਵੱਜੀ ਆ।
ਅੱਛਾ ਅੱਛਾ, ਉਹ ਅੱਛਾ, ਉਹ ਜਿਹੜਾ ਖੂਨ ਜਿਹਾ ਨਿਕਲੀ ਜਾਂਦਾ।
ਹਾਂ ਹਾਂ,
ਚੱਲ ਕੋਈ ਨੀ, ਹੁਣ ਆਪਦਾ ਟਲ ਜਾ ਵੀਰ ਮੇਰਾ, ਬਹਿ ਜਾ ਇੱਥੇ ਸਾਈਡ ਜੀ ਤੇ।
ਇਹਨੇ ਮੈਨੂੰ ਮਿਲ ਜਾਣਾ ਹੀ ਆ ਪਿੰਡ, ਕੋਈ ਨਹੀਂ।
ਅੱਛਾ, ਪਿੰਡੋਂ ਹੀ ਆ ਤੇਰੇ?
ਪਿੰਡੋਂ ਨਹੀਂ, ਇਹ ਹੈਗਾ ਸ਼ਹਿਰੋਂ ਦੇ, ਸਾਡੇ ਪਿੰਡ ਨਾਲ ਹੀ ਰਿਸ਼ਤੇਦਾਰੀ ਆ ਕੋਈ।
ਠੀਕ ਆ, ਠੀਕ ਆ, ਚੁੱਪ ਕਰਕੇ ਪੜਦੇ ਨਾ, ਬਹਿ ਜਾ ਬਾਈ।
ਪਹਿਲਾਂ ਤਾਂ ਮੈਂ ਤੇ ਰਿਸ਼ਤੇਦਾਰਾਂ ਨਾਲ ਵੀ ਕਰਦਾ ਖਲਪੜਾਂ ਜਾ ਕੇ।
ਹਾਂ, ਬਹਿ ਜਾ, ਬਹਿ ਜਾ। ਸਹੀ ਗੱਲ ਆ ਮਾਤਾ, ਅੱਜ ਕੱਲ ਤੇ।
ਜਿਹੜਾ ਜਿਹੜਾ ਅੱਜ ਹੋ ਗਿਆ ਤਾਂ ਅੱਜ ਜੀ ਗਿਣਿਆ ਨਾ।
ਹਾਂ ਹਾਂ, ਚੱਲ ਕੋਈ ਨੀ,
ਠੀਕ ਆ।
ਹੁਣ ਕਿਹੜਾ ਟਲ ਜਾ।
ਟਲ ਜਾ ਕੇ ਆਪਦਾ, ਲੜਾਈ ਤੋਂ ਕੀ ਲੈਣਾ। ਹੋਰ ਆਈ ਬਾਪੂ, ਲੜਾਈਆਂ ਚੱਲੀ ਜਾਂਦੀਆਂ ਅੱਜ ਕੱਲ੍ਹ। ਦੇਖ ਲੈ, ਮਿੰਟੋ ਸਿਰ ਪਾੜ ਕੇ ਮਿੰਟੋ ਮਿੰਟੀ, ਕੋਈ ਪਤਾ ਉਹ ਕਿੰਨੇ ਜਾਣੇ ਸੀਗੇ। ਚੱਲ ਆ ਬਾਈ ਦਾ ਰੌਲਾ ਸੀਗਾ। ਹਾਂਜੀ, ਹੋਰ ਕਿੰਨੇ ਜਾਣੇ ਸੀ ਉਹ ਵਿਚਾਰਾ ਚੱਲ ਬੱਸ ਚੜਿਆ ਆ।